ਪਰ ਕੀ ਮਾਮਲਾ ਸੀ ਇਹ ਉਸ ਤੇ ਹਮਲਾ ਹੋਇਆ ਕੀ ਸਾਰੀ ਕਾਰਵਾਈ ਕੀਤੀ ਗਈ ਅੱਜ ਵਕਤ ਤਕਰੀਬ 12:30 ਵਜੇ ਦਿਨ ਐਸਟੀਐਫ ਨੇ ਜਿਹੜਾ ਹੈਗਾ ਇੱਕ ਨਾਕਾ ਤੇ ਉਹਨਾਂ ਪੁਜਾਰੀਆਂ ਪਿੰਡ ਵਿੱਚ ਵਿਖੇ ਲਾਇਆ ਹੋਇਆ ਸੀ ਨਸ਼ੇ ਦੀ ਸਮਗਲਿੰਗ ਦੇ ਸਬੰਧ ਦੇ ਵਿੱਚ ਜਿਹੜੇ ਤਸਕਰ ਸਮਗਲਿੰਗ ਕਰਦੇ ਆ ਉਹਨਾਂ ਨੂੰ ਫੜਨ ਲਈ ਇੱਕ ਟਾਕਾ ਲਾਇਆ ਹੋਇਆ ਸੀ ਤਾਂ ਇੰਨੀ ਦੇਰ ਵਿੱਚ ਦੋ ਗੱਡੀਆਂ ਜਿਹੜੀਆਂ ਸਾਹਮਣੇ ਆਈਆਂ ਸਿੰਘਪੁਰੇ ਸਾਈਡ ਤੋਂ ਜਿਨ੍ਹਾਂ ਨੂੰ ਜੱਸਾ ਸਿੰਘ ਸਿੰਘਪੁਰਾ ਨਾਂ ਦਾ ਬੰਦਾ ਚਲਾ ਰਿਹਾ ਸੀਗਾ ਇੱਕ ਗੱਡੀ ਨੂੰ ਤੇ ਦੂਸਰੀ ਗੱਡੀ ਦੇ ਵਿੱਚ ਵੀ ਜਿਹੜੇ ਹੈਗੇ ਆ ਬਾਕੀ 4-5 ਬੰਦੇ ਸਵਾਰ ਸੀਗੇ ਤੇ ਜਿਹੜੀ ਗੱਡੀ ਨੂੰ ਜੱਸਾ ਚਲਾ ਰਿਹਾ ਸੀ ਇਹਦੇ ਵਿੱਚ ਵੀ 4-5 ਬੰਦੇ ਸਵਾਰ ਸੀਗੇ ਤਾਂ ਇਹਨਾਂ ਵਿੱਚ ਇਹਨਾਂ ਨੇ ਜਦੋਂ ਐਸਆਈ ਮੇਜਰ ਸਿੰਘ ਨੇ ਉਹ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਾਨ ਤੋਂ ਮਾਰ ਦੇਣ ਦੀ ਨੀਅਤ ਨਾਲ ਜੱਸਾ ਸਿੰਘਪੁਰੇ ਨੇ ਜਿਹੜੀ ਗੱਡੀ ਉਹਦੇ ਵਿੱਚ ਮਾਰੀ ਲਿਆ ਕੇ ਸਿੱਧੀ ਜਿਹਦੇ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ ਜਿਹਦੇ ਨਾਲ ਟਿਕਨ ਕਰ ਤੋਂ ਦੇ ਸੱਟਾਂ ਲੱਗੀਆਂ ਤੇ ਇੰਨੀ ਦਰ ਉਹਨਾਂ ਦੇ ਕੋਲ ਐਸਆਈ ਇਹ ਮੇਜਰ ਸਿੰਘ ਦੇ ਦੱਸਣ ਮੁਤਾਬਕ ਤੇ ਕਾਂਸਟੇਬਲ ਜਿਹੜਾ ਹੈਗਾ ਜਗਸੀਰ ਸਿੰਘ ਉਹਦੇ ਦੱਸਣ ਮੁਤਾਬਕ ਅਸਲਾ ਵੀ ਸੀ ਉਹਨਾਂ ਕੋਲ ਤੇ ਉਹਨਾਂ ਨੇ ਜਿਹੜਾ ਅੱਗੇ ਗੱਡੀਆਂ ਜਾ ਕੇ ਰੋਕੀਆਂ ਤੇ ਇੱਟਾ ਵੱਟੇ ਜਿਹੜੇ ਹੈਗੇ ਪੁਲਿਸ ਪਾਰਟੀ ਵੱਲ ਮਾਰਨੇ ਸ਼ੁਰੂ ਕਰ ਦਿੱਤੇ ਜਿਹਦੇ ਨਾਲ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਇਹਦੇ ਵਿੱਚ ਐਸਏ ਮੇਜਰ ਸਿੰਘ ਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਇੱਕ ਉਥੇ ਪ੍ਰਾਈਵੇਟ ਵਿਅਕਤੀ ਸੀਗਾ ਜਿਹੜਾ ਉਹ ਕੋਈ ਉਥੇ ਦਾ ਸਮਾਜ ਸੇਵਕ ਸੀਗਾ ਉਹਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਸਪਾਈ ਜਗਸੀਰ ਸਿੰਘ ਦੇ ਵੀ ਗੁੱਜੀਆਂ ਕਾਫੀ ਸੱਟਾਂ ਲੱਗੀਆਂ ਜਿਹਦੇ ਕਰਕੇ ਇਹਨਾਂ ਤੇ ਵੱਖ-ਵੱਖ ਧਰਾਵਾਂ ਦੇ ਵਿੱਚ 109 ਤੇ 100 86 ਇਹ ਜਿਹੜੀ ਹੈਗੀ ਹੈ ਧਾਰਾ ਤੇ ਵੱਖ-ਵੱਖ ਹੋਰ ਧਰਾਵਾਂ ਦੇ ਵਿੱਚ ਪੀਐਨਐਸ ਦੀਆਂ ਦੇ ਵਿੱਚ 2554 ਨੰਬਰ ਸੈਕਟਰ ਦੇ ਵਿੱਚ ਐਫਆਈਆਰ ਲੌਂਚ ਕੀਤੀ ਹੈ ਜਿਹਦੇ ਵਿੱਚ ਚਾਰ ਬੰਦਿਆਂ ਦੇ ਬਾਈ ਨੇਮ ਐਫਆਈਆਰ ਦਰਜ ਕੀਤੀ ਹੈ ਇਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਕਾਲੀ ਤੇ ਇੱਕ ਜਸ਼ਨਦੀਪ ਸਿੰਘ ਸਨੋ ਭੁੱਲਾ ਸਿੰਘ ਗੁਰਪਿਆਰ ਸਿੰਘ ਸਨੋ ਭੁੱਲਾ ਸਿੰਘ ਤੇ ਜੱਸਾ ਸਿੰਘ ਪੁਰਾ ਇਨਾਂ ਦੇ ਪੰਜ ਨਾਮ ਦਰਜ ਹੋਈ ਹੈ ਤੇ ਪੰਜ ਛੇ ਵਿਅਕਤੀ ਜਿਹੜੇ ਹੈਗੇ ਉਹਨਾਂ ਦੇ ਨਾਲ ਹੋਰ ਅਨਨੋਨ ਜਿਹੜੇ ਹੈ ਉਹ ਦੱਸੇ ਗਏ ਹੈ ਜੀ ਇਸ ਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ ਆਸੀਂ ਅਰੈਸਟ ਕਰ ਲਏ ਆ ਜਸ਼ਨਪ੍ਰੀਤ ਸਿੰਘ ਤੇ ਇੱਕ ਹਰਪ੍ਰੀਤ ਸਿੰਘ ਕਾਲੀ ਇਹਨਾਂ ਦੇ ਸਰ ਪਹਿਲਾਂ ਕੋਈ ਮੁਕਾਮਲੇ ਕਰਦੇ ਹੈਗੇ ਕੋਈ ਐ ਇਹਨਾਂ ਦੇ ਬਾਕੀ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾ ਰਹੀ ਹੈ ਤੇ ਵੈਸੇ ਇਹਨਾਂ ਦੇ ਪਹਿਲਾਂ ਵੀ ਕਾਫੀ ਜਿਹੜੇ ਸ਼ਿਕਾਇਤਾਂ ਆਦੀਆਂ ਰਹਿੰਦੀਆਂ ਹੈ ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈ ਕਿ ਚਾਰਨਿ ਚ ਕਿਉਂ ਭੱਜੇ ਜੁ ਕੋਈ ਨਸ਼ਾ ਸੀ ਜਾਏ ਵੈਸੀ ਪੁੱਛਤੇ ਹਮਲਾ ਕੀਤਾ ਗਿਆ ਹੈ ਇਹਦੇ ਸਬੰਧ ਚ ਵੀ ਜਿਹੜੀ ਤਫਤੀਸ਼ ਅਗਲੀ ਕਿੱਥੇ ਜਾ ਰਹੀ ਹੈ ਕਿਉਂਕਿ ਇਹ ਬੇਸਿਕਲੀ ਨਸ਼ਾ ਵੇਚਦੇ ਆ ਵਿਅਕਤੀ ਤੇ ਇਹ ਇਸ ਕਰਕੇ ਹੋ ਸਕਦਾ ਹੈ ਵੀ ਇਹਨਾਂ ਕੋਲ ਕੋਈ ਐਹੋ ਜੀ ਮਾਤਰਾ ਚ ਚੀਜ਼ ਹੋਵੇ ਜਾਂ ਡਰਦੇ ਇਹ ਭੱਜੇ ਫੋਨ